ਅਕਸਰ ਆਪਾਂ ਦੇਖਦੇ ਹਾਂ ਪੰਜਾਬੀ ਤਾਂ ਕੰਮਕਾਰ ਕਰਨ ਤੋਂ ਅ, ਕਤਰਾਉਂਦੇ ਬਹੁਤ ਨੇ, ਜਾਂ ਤਾਂ ਕਹਿੰਦੇ ਅਸੀਂ ਬਾਹਰ ਜਾਣਾ ਜਾਂ ਖੇਤੀ ਕਰਨੀ ਹੈ। ਇਹ ਇਸ ਚੀਜ਼ ਦਾ ਸਬੱਬ ਕਿਵੇਂ ਬਣਦਾ?
ਬਸ ਸ਼ੌਂਕ ਸੀਗਾ ਵੀਰ ਜੀ ਕੰਮ ਕਰਨ ਦਾ ਇਹਦਾ।
ਹਾਂ
ਘਰੇ ਵੀ ਚੀਜ਼ ਬਣਾਉਂਦੇ ਰਹਿੰਦੇ ਸੀ ਪਹਿਲਾਂ।
ਜੀ।
ਵੈਸੇ ਮੈਂ ਕੰਪਿਊਟਰ ਦਾ ਰਿਪੇਅਰ ਵਗੈਰਾ ਦਾ, ਹਾਰਡਵੇਅਰ ਦਾ ਸਾਰਾ ਕਰ ਲੈਂਦੇ ਹਾਂ।
ਹਾਂ
ਪਹਿਲਾਂ ਦਸ ਸਾਲ ਮੈਂ ਕੰਪਿਊਟਰ ਦਾ ਹੀ ਕੀਤਾ ਵਾ, ਲੈਪਟਾਪ ਰਿਪੇਅਰ ਵਗੈਰਾ ਕਰਦੇ ਸੀਗੇ।
ਹਾਂ। ਕਿਵੇਂ ਬਾਈ ਰਿਸਪੌਂਸ ਕਿਵੇਂ ਮਿਲਦਾ ਲੋਕਾਂ ਦਾ? ਲੋਕ ਕਿੱਦਾਂ ਦੇ ਲੋਕ ਆਉਂਦੇ ਨੇ ਇੱਥੇ ਫਿਰ?
ਵਧੀਆ ਰਿਸਪੌਂਸ ਤਾਂ ਠੀਕ ਆ, ਪਰ ਫਿਰ ਵੀ ਜਿੰਨਾ ਪੰਜਾਬੀਆਂ ਤੋਂ ਉਮੀਦ ਰੱਖ ਕੇ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ, ਓਨਾ ਰਿਸਪੌਂਸ ਮਿਲਦਾ ਨਹੀਂ ਗਾ।
ਹੂੰ ਹਾਂ,
ਪੰਜਾਬੀ ਨੇ ਜਿਹੜੀ ਚੀਜ਼ ਬਣਾਉਣੀ ਆ, ਉਹ ਸਾਫ਼ ਸੁਥਰੀ ਬਣਾਉਣੀ ਆ। ਜਿਹੜਾ ਬੰਦਾ ਆਪ ਖਾ ਲੂਗਾ, ਉਹੀ ਦੂਜੇ ਨੂੰ ਖਿਲਾਊਗਾ।
ਬਿਲਕੁਲ ਬਿਲਕੁਲ। ਸਰ ਆਪਾਂ ਦੇਖਦੇ ਹਾਂ ਬਈ ਪ੍ਰਵਾਸੀ ਤਾਂ ਬੜੀਆਂ ਰੇਹੜੀਆਂ ਵੀ ਲਾਉਂਦੇ ਨੇ, ਫਾਸਟ ਫੂਡ ਲਾਉਂਦੇ ਨੇ, ਪਰ ਪੰਜਾਬੀ ਨੌਜਵਾਨ ਬਹੁਤ ਘੱਟ ਅਜਿਹਾ ਕੰਮ ਕਰਦੇ ਨੇ।
ਪੰਜਾਬੀ
ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ? ਕੋਈ ਸ਼ਰਮ ਨਹੀਂ ਮਹਿਸੂਸ ਕੀਤੀ ਕਦੇ ਕਿ ਨਹੀਂ ਯਾਰ ਮੈਂ ਰੇਹੜੀ ਲਗਾਊਂਗਾ ਫਾਸਟ?
ਸ਼ਰਮ ਨੇ ਤਾਂ ਸਾਡੇ ਪੰਜਾਬੀ ਲੋਕ ਲੈ ਲਏ।
ਹੂੰ
ਬਾਹਰ ਜਾ ਕੇ ਵੀ ਤਾਂ ਇਹੀ ਕੰਮ ਆ। ਬਾਹਰ ਕਿਹੜਾ ਬਹੁਤ ਕੁਛ ਕਰਨਾ ਪੈਂਦਾ, ਸਫਾਈਆਂ ਵੀ ਕਰਨੀਆਂ ਪੈਂਦੀਆਂ ਨੇ, ਸਾਰਾ ਕੁਛ ਕਰਨਾ ਪੈਂਦਾ। ਜੇ ਅਸੀਂ ਇੱਥੇ ਹੀ ਇਹ ਕੰਮ ਸ਼ੁਰੂ ਕਰ ਲਈਏ ਤਾਂ ਪੰਜਾਬ 'ਚ ਸੁਧਾਰ ਹੋ ਸਕਦਾ ਵਾ।
ਹੂੰ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਪੰਜਾਬੀ ਅਕਸਰ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਨੇ, ਪਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀ ਕੰਮਕਾਰ ਕਰਨ ਦੇ ਲਈ ਇੱਥੇ ਭਾਰਤ ਦੇ ਵਿੱਚ ਰਹਿ ਕੇ ਜਾਂ ਪੰਜਾਬ ਦੇ ਵਿੱਚ ਰਹਿ ਕੇ ਕੰਮਕਾਰ ਕਰਨਾ ਨਹੀਂ ਪਸੰਦ ਕਰਦੇ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬੀ ਜਾਂ ਤਾਂ ਖੇਤੀ ਕਰਨ ਲੱਗ ਜਾਂਦੇ ਨੇ ਜਾਂ ਫਿਰ ਵਿਦੇਸ਼ ਦਾ ਰਾਹ ਚੁਣ ਲੈਂਦੇ ਨੇ। ਅਕਸਰ ਅਸੀਂ ਫਾਸਟ ਫੂਡ ਦਾ ਕੰਮ ਕਰਦੇ ਆਪਣੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਦੇਖਦੇ ਹੋਵਾਂਗੇ, ਪਰ ਜਿੱਥੇ ਅੱਜ ਅਸੀਂ ਪਹੁੰਚੇ ਹਾਂ, ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਹਾਂ। ਤੁਹਾਨੂੰ ਇੱਕ ਸਟਾਲ ਨਜ਼ਰ ਆ ਰਿਹਾ ਹੋਵੇਗਾ, ਇੱਕ ਰੇਹੜੀ ਨਜ਼ਰ ਆ ਰਹੀ ਹੋਵੇਗੀ ਜਿੱਥੇ ਲਿਖਿਆ ਹੋਇਆ ਪੰਜਾਬੀ ਫਾਸਟ ਫੂਡ, ਜਿੱਥੇ ਇੱਕ ਪੰਜਾਬੀ ਨੌਜਵਾਨ ਜਿਹੜਾ ਪੰਜਾਬੀ ਨੌਜਵਾਨ ਫਾਸਟ ਫੂਡ ਦਾ ਕੰਮ ਕਰਦਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਮਾਛੀਵਾੜਾ ਸਾਹਿਬ ਦੇ ਨੇੜੇ ਅਸੀਂ ਗੜੀ ਵਾਲੀ ਨਹਿਰ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਪੰਜਾਬੀ ਨੌਜਵਾਨ ਦੇ ਵੱਲੋਂ ਕੰਮਕਾਰ ਕੀਤਾ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਈ ਤੋਂ ਜਾਣਦੇ ਹਾਂ। ਬਾਈ ਜੀ, ਕੀ ਨਾਮ ਹੈਗਾ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ?
ਵਿਲੇਜ ਊਰਨਾ ਜੀ, ਹਾਂ ਨਾਲੇ ਆ।
ਹੋਰ ਬਾਈ, ਇਹ ਚੀਜ਼ ਦਾ ਖਿਆਲ ਕਿਵੇਂ ਆਉਂਦਾ ਮਨ ਦੇ ਵਿੱਚ ਕਿ ਮੈਂ ਫਾਸਟ ਫੂਡ ਦਾ ਕੰਮ ਕਰਨਾ ਹੈ? ਅਕਸਰ ਆਪਾਂ ਦੇਖਦੇ ਹਾਂ ਪੰਜਾਬੀ ਤਾਂ ਕੰਮਕਾਰ ਕਰਨ ਤੋਂ ਕਤਰਾਉਂਦੇ ਬਹੁਤ ਨੇ, ਜਾਂ ਤਾਂ ਕਹਿੰਦੇ ਅਸੀਂ ਬਾਹਰ ਜਾਣਾ ਜਾਂ ਖੇਤੀ ਕਰਨੀ ਹੈ। ਇਹ ਇਸ ਚੀਜ਼ ਦਾ ਸਬੱਬ ਕਿਵੇਂ ਬਣਦਾ?
ਬਸ ਸ਼ੌਂਕ ਸੀਗਾ ਵੀਰ ਜੀ ਕੰਮ ਕਰਨ ਦਾ ਇਹਦਾ।
ਹਾਂ
ਘਰੇ ਵੀ ਚੀਜ਼ ਬਣਾਉਂਦੇ ਰਹਿੰਦੇ ਸੀ ਪਹਿਲਾਂ।
ਜੀ।
ਵੈਸੇ ਮੈਂ ਕੰਪਿਊਟਰ ਦਾ ਰਿਪੇਅਰ ਵਗੈਰਾ ਦਾ, ਹਾਰਡਵੇਅਰ ਦਾ ਸਾਰਾ ਕਰ ਲੈਂਦੇ ਹਾਂ।
ਹਾਂ
ਪਹਿਲਾਂ ਦਸ ਸਾਲ ਮੈਂ ਕੰਪਿਊਟਰ ਦਾ ਹੀ ਕੀਤਾ ਵਾ, ਲੈਪਟਾਪ ਰਿਪੇਅਰ ਵਗੈਰਾ ਕਰਦੇ ਸੀਗੇ।
ਹਾਂ ਜੀ।
ਅਤੇ ਹੁਣ ਲੁਧਿਆਣੇ ਤੋਂ ਇੱਧਰ ਪਿੰਡ ਆਉਣਾ ਪੈ ਗਿਆ, ਇਸ ਕਰਕੇ ਆਪਾਂ ਇੱਥੇ ਲਾਈ ਆ ਹੁਣ ਰੇਹੜੀ।
ਹਾਂ, ਕਿੰਨਾ ਕੁ ਸਮਾਂ ਬਾਈ ਜੀ ਹੋ ਗਿਆ ਹੋਇਆ ਇਸ ਕੰਮ ਨੂੰ ਸ਼ੁਰੂ ਕੀਤਿਆਂ ਨੂੰ ਇੱਥੇ?
ਮੈਨੂੰ ਸਾਲ ਤੋਂ ਉੱਪਰ ਹੋ ਗਿਆ ਜੀ।
ਸਾਲ ਤੋਂ ਉੱਤੇ ਹੋ ਗਿਆ।
ਹਾਂਜੀ।
ਹਾਂ, ਅ, ਪੜ੍ਹਾਈ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਦੱਸਿਆ ਕੰਪਿਊਟਰ ਦਾ ਕੰਮ ਵੀ ਕਰਨਾ, ਪਰ ਪੜ੍ਹਾਈ ਕਿੰਨੀ ਕੁ ਕੀਤੀ ਹੋਈ ਹੈ ਨਾਲ ਉਸਦੇ?
ਪੜ੍ਹਾਈ ਦਾ ਜੀ ਪਲੱਸ ਟੂ ਇਹ ਕਰੀ ਸੀਗੀ, ਉਸ ਤੋਂ ਬਾਅਦ ਕੰਮ ਸਿੱਖ ਕੇ ਫਿਰ ਆਪਣਾ ਕਰਨ ਲੱਗ ਗਏ ਸੀਗੇ।
ਹਾਂ, ਉਹ ਕੰਮ ਕਿੰਨਾ ਕੁ ਸਮਾਂ ਕੀਤਾ ਕੰਪਿਊਟਰਾਂ ਦਾ ਜਿਹੜਾ ਕੰਮ ਸੀਗਾ?
ਕੰਪਿਊਟਰ ਦਾ ਜੀ ਪੰਜ ਛੇ ਸਾਲ ਕੀਤਾ ਵਾ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਸਤਾਰਾਂ ਤੱਕ ਕੰਪਿਊਟਰ ਦਾ ਕੀਤਾ ਵਾ।
ਹਾਂ ਹਾਂ ਹੂੰ
ਉਸ ਤੋਂ ਬਾਅਦ ਫਿਰ ਇੱਥੇ ਹੀ ਪਿੰਡ ਆ ਗਏ ਸੀਗੇ।
ਹੂੰ
ਪਹਿਲਾਂ ਅਚਾਰ ਵਗੈਰਾ, ਮੁਰੱਬਾ ਵਗੈਰਾ ਦੀ ਸਪਲਾਈ ਕਰਦੇ ਸੀਗੇ ਅਤੇ ਹੁਣ ਡੇਢ ਕੁ ਸਾਲ ਤੋਂ ਜਾਣੀ ਇਹ ਕੰਮ ਸ਼ੁਰੂ ਕਰ ਲਿਆ।
ਜੀ। ਹਾਂ, ਅ, ਇਸ ਚੀਜ਼ ਦਾ ਕੋਈ ਬਈ ਕੋਰਸ ਕੂਰਸ ਕੀਤਾ, ਕਿਸੇ ਤੋਂ ਸਿੱਖਿਆ ਕਿਵੇਂ, ਜਾਂ ਕੋਈ ਪਹਿਲਾਂ ਕਰਦਾ ਸੀਗਾ ਅ, ਘਰ ਦੇ ਵਿੱਚ ਕੋਈ ਕਿੱਦਾਂ?
ਨਹੀਂ ਵੀਰ ਜੀ, ਸਿੱਖੇ ਤਾਂ ਨਹੀਂ, ਘਰੇ ਆਪਣੇ ਆਪ ਹੀ ਕਰ ਕਰਕੇ ਸਾਰਾ ਕੁਛ ਆ ਜਾਂਦਾ ਵਾ।
ਹਾਂ
ਮਜਬੂਰੀਆਂ ਬਾਕੀ ਕਰਵਾ ਦਿੰਦੀਆਂ ਨੇ, ਜਦ ਮਜਬੂਰੀ ਪੈਂਦੀ ਆ ਬੰਦਾ ਹਰੇਕ ਕੰਮ ਕਰ ਲੈਂਦਾ ਜੀ।
ਹਾਂ, ਕਿਹੜੀ ਕਿਹੜੀ ਜੀ?
ਆਪ ਆਪਾਂ ਬਿਲਕੁਲ ਸਾਫ਼ ਸੁਥਰੀ ਚੀਜ਼ ਬਣਾਉਂਦੇ ਹਾਂ, ਕੋਈ ਕੈਮੀਕਲ ਨਹੀਂ ਵਿੱਚ ਯੂਜ਼ ਕਰਦੇ। ਸੌਸ ਵਗੈਰਾ ਸਾਰੀਆਂ ਚਟਣੀਆਂ ਆਪਣੀਆਂ ਆਪਦੀਆਂ ਬਣਾਈਆਂ ਹੁੰਦੀਆਂ।
ਹੂੰ
ਕੁਲਚਾ ਹੁੰਦਾ, ਬਰਗਰ ਹੁੰਦਾ ਜੀ, ਨਿਊਡਲ ਹੁੰਦੇ ਆ।
ਅ, ਖੁਦ ਤਿਆਰ ਕਰਦੇ ਹੋ ਸੌਸ ਵਗੈਰਾ, ਜਿਵੇਂ ਕਿ ਜਿਵੇਂ ਤੁਸੀਂ ਦੱਸਿਆ ਕਿਵੇਂ ਘਰੇ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਹਾਂ,
ਇੱਕ ਕੈਚਅਪ ਬਾਹਰਲੀ ਯੂਜ਼ ਹੁੰਦੀ ਆ, ਬਾਕੀ ਸਾਰੇ ਸੌਸ ਵਗੈਰਾ।
ਬਾਕੀ ਸਾਰੀਆਂ ਘਰੇ ਤਿਆਰ ਖੁਦ ਕੀਤੀਆਂ ਜਾਂਦੀਆਂ ਤੁਹਾਡੇ ਵੱਲੋਂ?
ਹਾਂ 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 ਜੀ, ਘਰੇ ਤਿਆਰ।
ਹਾਂ, ਕਿਵੇਂ ਬਾਈ ਰਿਸਪੌਂਸ ਕਿਵੇਂ ਮਿਲਦਾ ਲੋਕਾਂ ਦਾ, ਲੋਕ ਕਿੱਦਾਂ ਦੇ ਲੋਕ ਆਉਂਦੇ ਨੇ ਇੱਥੇ ਫਿਰ?
ਲੋਕ ਜੀ ਵਧੀਆ, ਰਿਸਪੋਂਸ ਤਾਂ ਠੀਕ ਆ, ਪਰ ਫਿਰ ਵੀ ਜਿੰਨਾ ਪੰਜਾਬੀਆਂ ਤੋਂ ਉਮੀਦ ਰੱਖ ਕੇ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ, ਉਹਨਾਂ ਰਿਸਪੋਂਸ ਮਿਲਦਾ ਨਹੀਂ ਗਾ।
ਹੂੰ ਹੂੰ
ਪੰਜ ਰੁਪਈਏ ਵੀ ਜਾਂ ਦਸ ਰੁਪਈਏ ਪਿੱਛੇ ਛੱਡ ਕੇ ਬੰਦਾ ਤੁਰ ਜਾਂਦਾ ਵਾ।
ਹਾਂ, ਰੇਟ ਬਾਜੀ ਬਾਰਗੇਨਿੰਗ ਕਰਦੇ ਨੇ ਲੋਕ ਆ ਕੇ?
ਬਿਲਕੁਲ ਹੋ ਜਾਂਦਾ ਜੀ। ਜਾਂ ਹੁਣ ਆਪਾਂ ਵਧੀਆ ਚੀਜ਼ ਬਣਾਉਣੀ ਆ ਅਤੇ ਉਹਦਾ ਰੇਟ ਦਾ ਫਰਕ ਤਾਂ ਪੈਣਾ ਹੀ ਪੈਣਾ ਵਾ।
ਜੀ।
ਇੱਕ ਚੀਜ਼ ਆਪਾਂ ਨੂੰ ਸਸਤੀ ਮਿਲ ਜਾਣੀ ਆ ਮੰਡੀ 'ਚੋਂ, ਇੱਕ ਮਹਿੰਗੀ ਮਿਲਣੀ ਆ। ਜਿਹੜੀ ਸਾਫ਼ ਸੁਥਰੀ ਲੈਣੀ ਆ, ਉਹ ਹਿਸਾਬ ਨਾਲ ਫਿਰ ਪ੍ਰੋਡਕਟ ਦਾ ਵੀ ਰੇਟ ਵਧਾਉਣਾ ਹੀ ਪੈਂਦਾ ਵਾ।
ਹੂੰ ਹੂੰ
ਬਸ ਇਹੀ ਚੱਕਰ ਹੁੰਦਾ ਵਾ, ਹੋਰ ਤਾਂ ਨਹੀਂ। ਤਾਂ ਹੀ ਕਹਿ ਦਿੰਦੇ ਆ ਜੀ ਪੰਜਾਬੀ ਮਹਿੰਗਾ ਰੇਟ ਲਾਉਂਦੇ ਆ।
ਹਾਂ,
ਪੰਜਾਬੀ ਨੇ ਜਿਹੜੀ ਚੀਜ਼ ਬਣਾਉਣੀ ਆ, ਉਹ ਸਾਫ਼ ਸੁਥਰੀ ਬਣਾਉਣੀ ਆ। ਜਿਹੜਾ ਬੰਦਾ ਆਪ ਖਾ ਲੂਗਾ, ਉਹੀ ਦੂਜਿਆਂ ਨੂੰ ਖਿਲਾਊਗਾ।
ਬਿਲਕੁਲ ਬਿਲਕੁਲ। ਅ, ਅਕਸਰ ਆਪਾਂ ਦੇਖਦੇ ਹਾਂ ਬਈ ਪ੍ਰਵਾਸੀ ਤਾਂ ਬੜੀਆਂ ਰੇਹੜੀਆਂ ਵੀ ਲਾਉਂਦੇ ਨੇ, ਫਾਸਟ ਫੂਡ ਲਾਉਂਦੇ ਨੇ, ਪਰ ਪੰਜਾਬੀ ਨੌਜਵਾਨ ਬਹੁਤ ਘੱਟ ਅਜਿਹਾ ਕੰਮ ਕਰਦੇ ਨੇ।
ਜਾਣੀ ਪੰਜਾਬੀ
ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ? ਕੋਈ ਸ਼ਰਮ ਨਹੀਂ ਮਹਿਸੂਸ ਕੀਤੀ ਕਦੇ ਕਿ ਨਹੀਂ ਯਾਰ ਮੈਂ ਰੇਹੜੀ ਲਗਾਊਂਗਾ ਫਾਸਟ ਫੂਡ ਦੀ, ਕਿਵੇਂ?
ਨਾ ਨਾ, ਸ਼ਰਮ ਕਾਹਦੀ?
ਹੂੰ
ਕਿਰਤ ਦਾ ਬਾਬਾ ਨਾਨਕ ਜੀ ਨੇ ਵੀ ਕਿਹਾ ਕਿਰਤ ਕਰਨੀ, ਤਾਂ ਸਾਨੂੰ ਸ਼ਰਮ ਕਾਹਦੀ ਆ?
ਹੂੰ
ਸ਼ਰਮ ਨੇ ਤਾਂ ਸਾਡੇ ਪੰਜਾਬੀ ਲੋਕ ਲੈ ਲਏ।
ਹੂੰ
ਬਾਹਰ ਜਾ ਕੇ ਵੀ ਤਾਂ ਇਹੀ ਕੰਮ ਆ। ਬਾਹਰ ਕਿਹੜਾ ਬਹੁਤ ਕੁਛ ਕਰਨਾ ਪੈਂਦਾ, ਸਫਾਈਆਂ ਵੀ ਕਰਨੀਆਂ ਪੈਂਦੀਆਂ ਨੇ, ਸਾਰਾ ਕੁਛ ਕਰਨਾ ਪੈਂਦਾ। ਜੇ ਅਸੀਂ ਇੱਥੇ ਹੀ ਇਹ ਕੰਮ ਸ਼ੁਰੂ ਕਰ ਲਈਏ ਤਾਂ ਪੰਜਾਬ 'ਚ ਸੁਧਾਰ ਹੋ ਸਕਦਾ ਵਾ।
ਹੂੰ ਹੂੰ ਬਈ ਕਦੇ ਮਨ 'ਚ ਖਿਆਲ ਇਹ ਨਹੀਂ ਆਇਆ ਕਿ ਯਾਰ ਮੈਂ ਵੀ ਵਿਦੇਸ਼ ਜਾਣਾ, ਬਾਹਰ ਦਾ ਰਾਹ ਚੁਣਨਾ? ਅਕਸਰ ਪੰਜਾਬ ਦੀ ਨੌਜਵਾਨੀ ਵਿਦੇਸ਼ ਨੂੰ ਜ਼ਿਆਦਾ ਪ੍ਰੈਫਰ ਕਰਦੀ ਹੈ, ਜ਼ਿਆਦਾ ਪਸੰਦ ਕਰਦੀ ਹੈ।
ਨਹੀਂ ਜੀ, ਹਾਲੇ ਤੱਕ ਤਾਂ ਕਦੇ ਸੋਚਿਆ ਨਹੀਂ ਗਾ। ਪਹਿਲਾਂ ਹੁੰਦਾ ਸੀਗਾ ਜਾਂ ਮੈਰਿਜ ਤੋਂ ਪਹਿਲਾਂ ਵੀ ਜਾਵਾਂਗੇ ਕੰਮ, ਉਸ ਤੋਂ ਬਾਅਦ ਫਿਰ ਲੈਪਟਾਪ ਰਿਪੇਅਰ ਦਾ, ਹਾਰਡਵੇਅਰ ਦਾ ਕੰਮ ਵਧੀਆ ਸੀਗਾ, ਸੈੱਟ ਸੀ ਆਪਣਾ।
ਹੂੰ
ਅਤੇ ਫਿਰ ਨਾਲ ਡੈਡੀ ਦਾ ਆਯੁਰਵੈਦਿਕ ਦਾ ਕੰਮ ਹੈਗਾ ਵਾ, ਉਹਨਾਂ ਨਾਲ ਵੀ ਅਟੈਚ ਰਹੇ ਹਾਂ ਕਈ ਸਾਲ, ਲੁਧਿਆਣੇ ਕੀਤਾ ਵਾ।
ਜੀ।
ਅਤੇ ਉਸ ਤੋਂ ਬਾਅਦ ਹੁਣ ਆਹ ਕਰਿਆ ਵਾ, ਇਹ ਵੀ ਠੀਕ ਆ ਕੰਮ, ਮਾੜਾ ਨਹੀਂ ਗਾ ਇਹ।
ਹੂੰ ਪਰਿਵਾਰ ਦੇ ਵਿੱਚ ਬਈ ਕੌਣ ਕੌਣ ਹੈਗਾ ਘਰ ਦੇ ਵਿੱਚ?
ਪਰਿਵਾਰ ਦੇ ਮੰਮੀ ਡੈਡੀ ਹੈਗੇ ਆ, ਦਾਦੀ ਹੈਗੇ ਆ, ਦੋ ਗੁੜੀਆਂ ਨੇ ਮੇਰੀਆਂ, ਭਰਾ ਵਾ, ਉਹਨਾਂ ਦੇ ਬੱਚੇ ਹੈਗੇ।
ਹੂੰ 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 ਅਹ ਜਿਵੇਂ ਤੁਸੀਂ ਪਹਿਲਾਂ ਦੱਸਿਆ ਕੁਲਚਾ, ਬਰਗਰ, ਉਹ ਚੀਜ਼ਾਂ ਤਿਆਰ ਕਰਦੇ ਹੋ, ਰੇਟ ਕੀ ਰੱਖੇ ਹੋਏ ਨੇ ਉਹਨਾਂ ਦੇ ਵੈਸੇ?
ਹਾਂਜੀ। ਰੇਟ ਤਾਂ ਆਪਾਂ ਜਾਇਜ਼ ਹੀ ਰੱਖਿਆ ਜੀ, ਤੀਹ ਰੁਪਏ ਦਾ ਬਰਗਰ ਦਾ ਵਾ, ਵੀਹ ਕੁਲਚੇ ਦਾ।
ਹੂੰ ਪਰ ਫਿਰ ਵੀ ਲੋਕ ਆ ਕੇ ਕਹਿ ਦਿੰਦੇ ਆ ਕਿ ਯਾਰ ਮਹਿੰਗਾ ਲਾਉਣਾ ਤੂੰ ਬਾਈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ।
ਹੁਣ ਆਦਤ ਪਈ ਹੋਈ ਆ ਜੀ, ਕੋਈ ਅਗਲਾ ਕਹਿ ਦਿੰਦਾ ਪੰਦਰਾਂ, ਹੁਣ ਤਾਂ ਨੋਰਮਲ ਵੀਹ ਰੇਟ ਚੱਲਦਾ ਵਾ, ਹੁਣ ਤਾਂ ਇੱਦੋਂ ਘੱਟ ਕਿਤੇ ਵੀ ਨਹੀਂ ਹੈਗਾ।
ਹੂੰ ਹੂੰ ਅਹ ਕਿੰਨੇ ਕੁ ਵਜੇ ਬਾਈ ਇੱਥੇ ਆ ਜਾਂਦੇ ਹੋ ਸਵੇਰੇ ਤੇ ਕਿੰਨੇ ਕੁ ਵਜੇ ਤੱਕ ਸ਼ਾਮ ਨੂੰ ਖੜ੍ਹਦੇ ਹੋ?
ਹਾਂ। ਬਾਰਾਂ ਕੁ ਵਜੇ, ਸਾਢੇ ਗਿਆਰਾਂ ਬਾਰਾਂ ਕੁ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ, ਅੱਠ ਕੁ ਵਜੇ, ਅੱਠ ਸਾਢੇ ਅੱਠ ਵਜੇ ਰਾਤੀ।
ਹੂੰ
ਬਾਕੀ ਪ੍ਰੋਡਕਟ 'ਤੇ ਹੁੰਦਾ ਵੀ ਕਿੰਨਾ ਕੁ ਟਾਈਮ ਹੁੰਦਾ ਵਾ ਆਪਣੇ ਕੋਲ, ਪਹਿਲਾਂ ਜਲਦੀ ਖਤਮ ਹੋ ਜਾਂਦਾ, ਜਲਦੀ ਚਲੇ ਜਾਈਦਾ ਇੱਦਾਂ।
ਹੂੰ ਹੂੰ ਅਹ ਗੁਜ਼ਾਰਾ ਹੋ ਜਾਂਦਾ ਬਾਈ ਘਰ ਦਾ, ਅਹ ਦ- ਦਾਲ ਫੁਲਕਾ ਚੱਲਦਾ, ਸਹੀ ਚੱਲ ਜਾਂਦਾ, ਕਿਵੇਂ ਹੋ ਜਾਂਦਾ ਗੁਜ਼ਾਰਾ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਚੱਲਦਾ ਜੀ।
ਹੂੰ
ਸਬਰ ਦਾ ਹੈ ਹੀ ਉਹ ਨਹੀਂ ਗਾ, ਦੇਖੋ ਸਬਰ ਦਾ ਕਰੋੜਪਤੀ ਨੂੰ ਵੀ ਨਹੀਂ, ਉਹ ਵੀ ਨੀਂਦ ਦੀਆਂ ਲੋਕ ਗੋਲੀਆਂ ਲੈ ਕੇ ਸੌਂਦਾ ਵਾ।
ਹਾਂ ਜੀ।
ਮਨ ਸਮਝਾਉਣਾ ਵਾ ਸਿਰਫ ਇੱਕ।
ਹਾਂ, ਅਹ ਕੋਈ ਸ਼ਿਕਵਾ ਤਾਂ ਨਹੀਂ ਹੈਗਾ ਜ਼ਿੰਦਗੀ ਤੋਂ ਕਿ ਨਹੀਂ ਯਾਰ ਮੈਂ ਇਹ ਨਹੀਂ ਸੀ ਕਰਨਾ, ਮੈਂ ਉਹ ਚਾਹੁੰਦਾ ਸੀ, ਜਾਂ ਇਹ ਗਲਤ ਹੋ ਗਿਆ, ਇਹ ਹੋਣਾ ਨਹੀਂ ਸੀ ਚਾਹੀਦਾ, ਇਦਾਂ ਕੁਝ?
ਨਹੀਂ, ਕੋਈ ਸ਼ਿਕਵਾ ਨਹੀਂ ਹੈਗਾ।
ਹਾਂ।
ਪਰਮਾਤਮਾ ਨੇ ਬਹੁਤ ਸੋਹਣੀਆਂ ਦੋ ਗੁੜੀਆਂ ਦਿੱਤੀਆਂ ਨੇ, ਖੁਸ਼ ਆ, ਆਪਣਾ ਪਰਿਵਾਰ ਸਾਰਾ ਵਧੀਆ ਵਾ, ਚੜ੍ਹਦੀ ਕਲਾ 'ਚ ਆ।
ਹੂੰ ਅਹ ਜਿਹੜੇ ਨੌਜਵਾਨ ਬਾਈ ਹਜੇ ਵੀ ਇੱਥੇ ਰਹਿ ਕੇ ਆਪਣਾ ਕੰਮਕਾਰ ਨਹੀਂ ਕਰਦੇ, ਉਹ ਤਾਂ ਕਹਿ ਦਿੰਦੇ ਅਸੀਂ ਤਾਂ ਵਿਦੇਸ਼ ਜਾਣਾ, ਬਾਹਰ ਜਾਣਾ, ਅਹ ਉਹਨਾਂ ਨੂੰ ਖਾਸ ਕਰਕੇ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹੋਗੇ?
ਦੇਖੋ ਜੀ, ਜੇ ਤਾਂ ਹੱਥੀਂ ਕੰਮ ਕਰਾਂਗੇ, ਕਿਰਤ ਕਰਾਂਗੇ ਤਾਂ ਸਾਰਾ ਕੁਛ ਮਿਲਦਾ ਵਾ। ਟਾਈਮ ਜ਼ਰੂਰ ਲੱਗਦਾ ਵਾ। ਜੇ ਆਪਾਂ ਕਹਿ ਦਈਏ ਵੀ ਅੱਜ ਸ਼ੁਰੂ ਕਰਕੇ ਅੱਜੇ ਆਪਾਂ ਨੂੰ ਸਾਰਾ ਕੁਛ ਮਿਲ ਜਾਵੇ, ਉੱਦਾਂ ਨਹੀਂ ਹੁੰਦਾ। ਹਰੇਕ ਕੰਮ ਨੂੰ ਸਾਲ ਦੋ ਸਾਲ ਦੇਣੇ ਪੈਂਦੇ ਆ। ਅਸੀਂ ਪੰਜਾਬੀ ਲੋਕ ਮਾਰ ਇਹੀ ਗੱਲੋਂ ਖਾਂਦੇ ਹਾਂ ਵੀ ਕੰਮ ਚੱਲਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ, ਪਰ ਫੈਮਲੀਆਂ ਦੇ ਖਰਚੇ ਬਹੁਤ ਹੁੰਦੇ ਆ ਆਪਣੇ।
ਹੂੰ
ਇੱਕ ਬੰਦਾ ਕਮਾਉਣੇ ਵਾਲਾ ਜਾਂ ਦੋ ਕੁ ਬੰਦੇ ਕਮਾਉਣੇ ਵਾਲੇ ਹੁੰਦੇ ਆ, ਬਾਕੀ ਸਾਰੇ ਖਾਣੇ ਵਾਲੇ ਹੁੰਦੇ ਆ।
ਹੂੰ
ਉਹ ਚੱਕਰ ਕਰਕੇ ਜ਼ਿਆਦਾ ਟਾਈਮ ਬੰਦਾ ਨਹੀਂ ਲਾਉਂਦਾ, ਦੋ ਚਾਰ ਮਹੀਨੇ ਲਾ ਕੇ ਉਸ ਤੋਂ ਬਾਅਦ ਕੰਮ ਛੱਡ ਜਾਂਦਾ ਵਾ।
ਹੂੰ ਅ, ਬਈ ਐਪਰੀਸ਼ੀਏਟ ਵੀ ਕੀਤਾ ਕਦੇ ਕਿਸੇ ਨੇ ਆ ਕੇ ਕਿ ਹਾਂ ਯਾਰ ਬਈ ਤੂੰ ਪੰਜਾਬੀ ਨੌਜਵਾਨ ਹੋ ਕੇ ਇੱਕ ਵਧੀਆ ਕੰਮ ਕਰ ਰਿਹਾ, ਸਿਰ ਤੇ ਦਮਾਲਾ ਸਜਾਇਆ ਹੋਇਆ, ਅ, ਬਈ ਵਧੀਆ ਕਰ ਰਿਹਾ ਤੂੰ, ਆਪਣੀ ਕਿਰਤ ਕਰ ਰਿਹਾ, ਕਦੇ ਕਹਿੰਦੇ ਆ ਲੋਕ ਆ ਕੇ ਕਿਵੇਂ?
ਬਿਲਕੁਲ ਜੀ, ਹੁਣ ਸੋਸ਼ਲ ਮੀਡੀਆ ਦੇ ਦੇਖ ਕੇ ਲੋਕਾਂ ਦਾ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ।
ਹੂੰ ਹੂੰ
ਲੋਕ ਮੁੜਦੇ ਆ ਵੀ ਪੰਜਾਬੀ ਬੰਦਾ ਖੜ੍ਹਾ ਵਾ, ਇਹਨਾਂ ਕੋਲ ਖਾਈਏ ਆਪਾਂ।
ਹਾਂ
ਕਈ ਵਾਰ ਤਾਂ ਕਹਿਣਗੇ ਵੀ ਰੋਪੜ ਤੋਂ ਚੱਲੇ ਹੋਏ ਆ, ਅਸੀਂ ਰਸਤੇ 'ਚ ਦੇਖਦੇ ਆ ਰਹੇ ਹਾਂ ਵੀ ਕੋਈ ਸਰਦਾਰ ਬੰਦਾ ਜਾਂ ਪੰਜਾਬੀ ਹੋਵੇ ਵੀ ਉਹਦੇ ਕੋਲ ਚੀਜ਼ ਖਾਈਏ।
ਹਾਂ
ਖੁਸ਼ ਹੁੰਦਾ ਬ- ਬੰਦਾ ਸਾਰੇ, ਇਹੋ ਜਿਹੀ ਗੱਲ ਨਹੀਂ, ਕਸਟਮਰ ਖੁਸ਼ ਹੋ ਕੇ ਜਾਂਦੇ ਆ।
ਹੂੰ ਹੂੰ ਅ, ਮਤਲਬ ਅਕਸਰ ਆਪਾਂ ਦੇਖਦੇ ਹਾਂ ਲੋਕ ਪ੍ਰਵਾਸੀਆਂ ਤੋਂ ਹੀ ਖਾ ਕੇ ਜ਼ਿਆਦਾ ਪਸੰਦ ਕਿਉਂ ਕਰਦੇ ਨੇ ਕਿ ਹਾਂ ਅਸੀਂ ਤਾਂ ਪ੍ਰਵਾਸੀਆਂ ਤੋਂ ਹੀ ਖਾਣਾ, ਲੋਕ ਅਕਸਰ ਆਪਾਂ ਦੇਖਦੇ ਹਾਂ।
ਦੇਖੋ, ਉਹ ਲੋਕ ਵੀ ਆਪਣੀ ਕਮਾਈ ਕਰ ਕਿਰਤ ਕਰਨ ਆਏ ਆ। ਦੇਖੋ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ।
ਹੂੰ
ਸਾਡੇ 'ਚ ਵੀ ਮਾੜੇ ਆ, ਉਹਨਾਂ 'ਚ ਵੀ ਮਾੜੇ ਚੰਗੇ ਹੁੰਦੇ ਆ।
ਜੀ।
ਪਰ ਉਹ 'ਤੇ ਥੋੜ੍ਹਾ ਜਿਹਾ ਰੇਟ ਘੱਟ ਮਿਲ ਜਾਂਦਾ, ਸਿਰਫ ਰੇਟ ਦੀ ਗੱਲ ਆ, ਹੋਰ ਇਹ ਤੋਂ ਜ਼ਿਆਦਾ ਕੁਛ ਨਹੀਂ।
ਪਰ ਕਿਤੇ ਨਾ ਕਿਤੇ ਜਾ ਕੇ ਬਾਈ ਜੇ ਰੇਟ ਘੱਟ ਮਿਲਦਾ ਤਾਂ ਕੁਆਲਿਟੀ ਦਾ ਵੀ ਫਰਕ ਪੈਂਦਾ ਤਾਂ ਹੋਊਗਾ।
ਉਹ ਤਾਂ ਨੋਰਮਲ ਗੱਲ ਆ ਜੀ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਆ ਹੁਣ ਇਹ ਚੀਜ਼ ਦਾ।
ਅ, ਤਾਂ ਬਿਲਕੁਲ ਗੱਲਬਾਤ ਕੀਤੀ ਅਸੀਂ ਬਾਈ ਉਹਨਾਂ ਦੇ ਨਾਲ। ਬਾਈ ਉਹਨਾਂ ਨੇ ਦੱਸਿਆ ਕਿ ਕਿਰਤ ਕਰਦੇ ਆ ਆਪਣੀ ਤੇ ਇਸ ਫਾਸਟ ਫੂਡ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਹੈ ਕਰੀਬ ਡੇਢ ਕੁ ਸਾਲ ਤੋਂ, ਸਾਲ ਡੇਢ ਸਾਲ ਤੋਂ। ਪਰ ਬਾਈ ਨੇ ਦੱਸਿਆ ਮੈਂ ਪਹਿਲਾਂ ਕੰਪਿਊਟਰ ਹਾਰਡਵੇਅਰ ਸੋਫਟਵੇਅਰ ਦਾ ਜਿਹੜਾ ਕੰਮ ਹੈ ਉਹ ਚੰਗੀ ਤਰ੍ਹਾਂ ਸਾਰਾ ਜਾਣਦਾ ਸੀ, ਪਰ ਇੱਥੇ ਰਹਿ ਕੇ ਜਿੱਥੇ ਵੀ ਵਾਹਿਗੁਰੂ ਨੇ ਰੱਖਿਆ ਬਹੁਤ ਵਧੀਆ ਰੱਖਿਆ। ਅ, ਬੜੇ ਲੋਕ ਆਉਂਦੇ ਨੇ, ਪਰ ਹਜੇ ਵੀ ਲੋਕ ਇੱਥੇ ਆ ਕੇ ਅ, ਗਿਲੇ ਸ਼ਿਕਵੇ ਕਰਦੇ ਨੇ, ਰੇਟਬਾਜ਼ੀ ਵੀ ਕਰਦੇ ਨੇ, ਪਰ ਕਈ ਇਹ ਵੀ ਕਹਿ ਕੇ ਜਾਂਦੇ ਨੇ, ਬਾਈ ਕਹਿੰਦਾ ਕਿ ਬੜਾ ਵਧੀਆ ਤੁਸੀਂ ਇੱਕ ਪੰਜਾਬੀ ਅ, ਨੌਜਵਾਨ ਹੋ ਕੇ ਕੰਮ ਕਰ ਰਹੇ ਹੋ, ਅਸੀਂ ਰਸਤੇ 'ਚੋਂ ਦੇਖਦੇ ਆ ਰਹੇ ਸੀ ਕਿ ਕਿੱਥੇ ਕੋਈ ਪੰਜਾਬੀ ਫਾਸਟ ਫੂਡ ਵਾਲਾ ਸਾਨੂੰ ਮਿਲੂਗਾ। ਤਾਂ ਬੇਸ਼ੱਕ ਅਸੀਂ ਤੁਹਾਨੂੰ ਵੀ ਕਹਿੰਦੇ ਹਾਂ, ਜੇ ਤੁਸੀਂ ਨਹਿਰੋਂ ਨਹਿਰ ਅ, ਰੋਪੜ ਵੱਲ ਤੀ ਦੋਰਾਹੇ ਵੱਲ ਨੂੰ ਜਾਂਦੇ ਹੋ ਨਹਿਰ ਦੇ ਰਸਤੇ ਦੇ ਉੱਤੋਂ, ਤਾਂ ਸਰਹੰਦ ਨਹਿਰ ਦੇ ਨੇੜੇ ਗੜੀ ਪੁਲ ਪੈਂਦਾ ਹੈ, ਅ, ਮਾਛੀਵਾੜਾ ਸਾਹਿਬ ਦੇ ਨੇੜੇ, ਤਾਂ ਉਸ ਨਹਿਰ ਦੇ ਕੋਲ ਗੜੀ ਪੁਲ ਦੇ ਉੱਤੇ ਬਾਈ ਉਹਨਾਂ ਦੀ ਜਿਹੜੀ ਫਾਸਟ ਫੂਡ ਦੀ ਰੇਹੜੀ ਆ ਉਹ ਲੱਗਦੀ ਹੈ ਅ, ਪੰਜਾਬੀ ਫਾਸਟ ਫੂਡ ਨਾਮ ਕਰਕੇ। ਤਾਂ ਤੁਸੀਂ ਵੀ ਜੇ ਇਸ ਰੋਡ ਤੋਂ ਲੰਘਦੇ ਹੋ ਤਾਂ ਬਾਈ ਕੋਲੋਂ ਜ਼ਰੂਰ ਕੁਛ ਨਾ ਕੁਛ ਖਾ ਕੇ ਜਾਇਆ ਕਰੋ। ਅ, ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਅ, ਤੁਹਾਨੂੰ ਦੇਖ ਕੇ ਹੋਰ ਵੀ ਵੱਧ ਜਾਊਗਾ ਕਿ ਕੋਈ ਪੰਜਾਬੀ ਅ, ਮੇਰੇ ਕੋਲ ਖਾਣ ਦੇ ਲਈ ਪਹੁੰਚਦਾ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।